ਸ਼੍ਰੀ ਜਗਦੀਪ ਸਿੰਘ ਕੰਬੋਜ ਗੋਲਡੀ।
ਕੁਐਸਚਨ ਨੰਬਰ 1576
ਸਰਦਾਰ ਹਰਭਜਨ ਸਿੰਘ ਲੋਕ ਨਿਰਮਾਣ ਮੰਤਰੀ।
ਮਾਨਯੋਗ ਸਪੀਕਰ ਸਾਹਿਬ ਇਸ ਸਵਾਲ ਦਾ ਜਵਾਬ ਹਾਂ ਦੇ ਵਿੱਚ ਹੈ ਜੀ। ਫਿਰੋਜ਼ਪੁਰ ਫਾਜ਼ਿਲਕਾ ਰੋਡ ਜਿਹੜੀ ਬੱਗੋ ਤੋਂ ਉਤਾੜ ਤੋਂ ਫਾਜ਼ਿਲਕਾ ਅ, ਫਰੀਦਕੋਟ ਰੋਡ ਸ਼ਹੀਦ ਊਧਮ ਸਿੰਘ ਮਾਰਗ ਬਾਈਪਾਸ ਬਣਾਉਣ ਦੀ ਪ੍ਰਸ਼ਾਸਕੀ ਪ੍ਰਵਾਨਗੀ ਜਿਹੜੀ ਹੈ ਜੀ ਸਕੱਤਰ ਪੰਜਾਬ ਮੰਡੀ ਬੋਰਡ ਦੁਆਰਾ ਮਿਤੀ 11 ਮਾਰਚ 2025 ਨੂੰ 13 ਕਰੋੜ 28 ਲੱਖ 70 ਹਜ਼ਾਰ ਰੁਪਏ ਦੀ ਵਿਭਾਗ ਨੂੰ ਜਾਰੀ ਕਰ ਦਿੱਤੀ ਗਈ ਹੈ ਜੀ। ਇਹ ਸੜਕ ਅ, ਫਿਰੋਜ਼ਪੁਰ ਫਾਜ਼ਿਲਕਾ ਰੋਡ ਅ, ਨਹਿਰ ਦੇ ਨਾਲ ਨਾਲ ਬਣੇਗੀ। ਕੁੱਲ ਲੰਬਾਈ ਇਹਦੀ ਪੌਣੇ 9 ਕਿਲੋਮੀਟਰ ਆ ਜੀ, ਚੌੜਾਈ 18 ਫੁੱਟ ਆ। ਇਹ ਸੜਕ jalalabad ਸ਼ਹਿਰ ਲਈ ਬਾਈਪਾਸ ਦਾ ਕੰਮ ਕਰੇਗੀ ਅਤੇ ਸ਼ਹਿਰ ਦੀ ਟ੍ਰੈਫਿਕ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਪਾਉਣ ਲਈ ਮਦਦ ਕਰੇਗੀ ਜੀ।
ਠੀਕ ਹੈ ਜੀ ਗੋਲਡੀ ਜੀ।
ਸਪੀਕਰ ਸਾਹਿਬ ਇੱਕ ਕੁਐਸਚਨ ਹੈ ਜੀ।
ਹਾਂ ਜੀ।
ਇਸ ਮਾਰਗ ਦਾ ਨਾਮ ਸ਼ਹੀਦ ਊਧਮ ਸਿੰਘ ਮਾਰਗ ਦੇ ਨਾਮ ਤੇ ਰੱਖਿਆ ਗਿਆ ਹੈ। ਉਹਦੇ ਲਈ ਧੰਨਵਾਦ। ਔਰ ਇੱਕ ਹੋਰ ਰਿਕੁਐਸਟ ਹੈ, ਜੇ ਉੱਥੇ ਇੱਕ ਚੌਕ ਬਣਾ ਕੇ ਉਹਨਾਂ ਦਾ ਇੱਕ ਵੱਡਾ ਸਟੈਚੂ ਲਾ ਦਿੱਤਾ ਜਾਵੇ ਤਾਂ ਆਉਣ ਜਾਣ ਚ ਲੋਕਾਂ ਨੂੰ ਪਤਾ ਵੀ ਲੱਗੂਗਾ। ਔਰ ਸਭ ਤੋਂ ਧ- ਵੱਧ ਧੰਨਵਾਦ ਹੈ ਮੁੱਖ ਮੰਤਰੀ ਪੰਜਾਬ ਦਾ, ਈਟੀਓ ਸਾਹਿਬ ਦਾ, ਰਵੀ ਸਰ ਔਰ ਆਮਿਰ ਸਰ ਨੇ ਬਹੁਤ ਮਿਹਨਤ ਕੀਤੀ ਇਸ ਬਾਈਪਾਸ ਲਈ। ਸਾਰੀ ਟੀਮ ਦਾ ਧੰਨਵਾਦ। ਇੱਕ ਰਿਕੁਐਸਟ ਹੈ ਜਿਨ੍ਹਾਂ ਨੂੰ ਕਹਿ ਦਿਓ ਇੱਕ ਸਟੈਚੂ ਲਈ ਵੀ ਕਰ ਦੇਣ ਦੀ ਕਿਰਪਾ।
ਮੰਤਰੀ ਜੀ ਗੋਲਡੀ ਜੀ ਨੇ ਧੰਨਵਾਦ ਕਰਤਾ ਕਰ ਦਿਓ।
ਮਾਨਯੋਗ ਸਪੀਕਰ ਸਾਹਿਬ ਬਹੁਤ ਮਿਹਨਤ ਕੀਤੀ ਐਮਐਲਏ ਸਾਹਿਬ ਨੇ।
ਜੀ।
ਇਹਨਾਂ ਦੀ ਡਿਮਾਂਡ ਸੀਗੀ ਕਿ ਇਸ ਮਾਰਗ ਦਾ ਨਾਂ ਸ਼ਹੀਦ ਊਧਮ ਸਿੰਘ ਮਾਰਗ ਰੱਖਿਆ ਜਾਵੇ, ਜਿਹੜੀ ਡਿਮਾਂਡ ਮਨਜ਼ੂਰ ਕਰ ਲਈ ਗਈ ਹੈ ਜੀ। ਬਾਕੀ ਅ, ਅਸੀਂ ਅੱਜ ਜਿੰਨੇ ਵੀ ਬੈਠੇ ਆ ਸਾਰੇ ਉਹਨਾਂ ਮਹਾਨ ਸ਼ਹੀਦਾਂ ਦੀਆਂ ਕੁਰਬਾਨੀਆਂ ਕਰਕੇ ਇਸ ਮੁਕੱਦਸ ਹਾਊਸ ਦੇ ਵਿੱਚ ਬੈਠੇ ਆ ਜੀ। ਜਿਹੜਾ ਇਹਨਾਂ ਨੇ ਸਟੈਚੂ ਲਾਉਣ ਦੀ ਗੱਲ ਕੀਤੀ ਹੈ, ਇਹ ਜਗ੍ਹਾ ਦੀ ਪਛਾਣ ਕਰ ਲੈਣ ਜੀ, ਅਸੀਂ ਸਟੈਚੂ ਲਗਵਾ ਦਿਆਂਗੇ ਜੀ।
ਥੈਂਕ ਯੂ ਥੈਂਕ ਯੂ ਠੀਕ ਹੈ ਜੀ ਗੋਲਡੀ ਜੀ।